ਅੱਜ ਆਪਾਂ ਬਣਾਵਾਂਗੇ ਛੋਟੇ ਕਰੇਲਿਆਂ ਦੀ ਸਬਜ਼ੀ। ਆਮ ਅਕਸਰ ਆਪਣੇ ਘਰਾਂ ਵਿੱਚ ਇਹ ਪ੍ਰੋਬਲਮ ਹੁੰਦੀ ਹੈ ਵੀ ਜਿਹੜੇ ਛੋਟੇ ਕਰੇਲੇ ਉਹ ਜ਼ਿਆਦਾ ਕੌੜੇ ਬਣ ਜਾਂਦੇ ਆ। ਤਾਂ ਆਪਾਂ ਅੱਜ ਤੁਹਾਨੂੰ ਇਹਦੇ ਲਈ ਕੋਈ ਵਧੀਆ ਤਰੀਕਾ ਦੱਸਾਂਗੇ ਜਿਹਦੇ ਨਾਲ ਤੁਸੀਂ ਇਹ ਜਿਹੜੇ ਤੁਹਾਡੇ ਕਰੇਲੇ ਆ ਕੌੜੇ ਨਹੀਂ ਬਣਨਗੇ। ਤਾਂ ਆਓ ਹੁਣ ਆਪਾਂ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਉਹਦੇ ਲਈ ਦੇਖੋ, ਸਭ ਤੋਂ ਪਹਿਲਾਂ ਆਪਾਂ ਕਰੇਲਿਆਂ ਨੂੰ ਇਹਨਾਂ ਵਿੱਚੋਂ ਚੰਗੀ ਤਰ੍ਹਾਂ ਬੀਜ ਜਿਹੜੇ ਬਾਹਰ ਕੱਢ ਕੇ ਇਹਦੇ ਉੱਪਰੋਂ ਛਿਲਕਾ ਛਿਲਕਾ ਕੱਟ ਲੈਣਾ। ਤੇ ਵਿੱਚ ਆਪਾਂ ਇਸ ਤਰ੍ਹਾਂ ਇੱਕ ਪਲੇਟ ਭਰ ਕੇ ਇਹਦੇ ਵਿੱਚ ਪਿਆਜ਼ ਕੱਟ ਲਏ। ਪਿਆਜ਼ ਆਪਾਂ ਲੰਬੇ ਪੀਸ ਦੇ ਵਿੱਚ ਕੱਟਣੇ ਆ ਤੇ ਚਾਰ ਤੋਂ ਪੰਜ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਇਹਨਾਂ ਨੂੰ ਤੁਸੀਂ ਕੱਟ ਕੇ ਪਾ ਸਕਦੇ ਹੋ, ਕੁੱਟ ਕੇ ਵੀ ਪਾ ਸਕਦੇ ਹੋ, ਪਰ ਆਪਾਂ ਇਹਨੂੰ ਬਰੀਕ ਕੱਟ ਲਾਂਗੇ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਤੇਲ ਲੈਣਾ ਤੇ ਤੇਲ ਆਪਾਂ ਇਹ ਸਬਜ਼ੀ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਪਾਉਣਾ, ਇਸ ਲਈ ਤੁਸੀਂ ਦੋ ਕੜਛੀਆਂ ਦੇ ਕਰੀਬ ਹੈ ਜਿਹੜਾ ਉਹ ਤੇਲ ਇਹਦੇ ਵਿੱਚ ਪਾ ਲੈਣਾ। ਤੇਲ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦਿਆਂਗੇ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦਾਂਗੇ। ਦੇਖੋ, ਜੀਰਾ ਆਪਣਾ ਭੁੱਜਣ ਲੱਗ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਕਰੇਲੇ ਐਡ ਕਰ ਦਾਂਗੇ। ਕਰੇਲੇ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਤੇਲ ਦੇ ਵਿੱਚ ਭੁੰਨ ਲੈਣਾ। ਹਾਂਜੀ, ਕਰੇਲਿਆਂ ਨੂੰ ਹੁਣ ਆਪਾਂ ਇਸ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਤੇਲ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ ਗਾ। ਇਹਦੇ ਲਈ ਆਪਾਂ ਨੂੰ ਥੋੜ੍ਹਾ ਤੇਲ ਤਾਂ ਹੀ ਜ਼ਿਆਦਾ ਚਾਹੀਦਾ ਹੁੰਦਾ ਕਿਉਂਕਿ ਕਰੇਲਿਆਂ ਨੂੰ ਭੁੱਜਣ ਦੇ ਲਈ ਤੇਲ ਦੀ ਜ਼ਿਆਦਾ ਲੋੜ ਪੈਂਦੀ ਹੈ ਤੇ ਜੇ ਆਪਾਂ ਘੱਟ ਤੇਲ ਪਾਵਾਂਗੇ ਤਾਂ ਇਹ ਨੀਚੇ ਲੱਗਣ ਲੱਗ ਜਾਂਦੇ ਆ। ਇਸ ਲਈ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਹੀ ਤੇਲ ਰੱਖਣਾ ਹੈਗਾ। ਜੇ ਤੁਹਾਨੂੰ ਬਾਅਦ ਵਿੱਚ ਤੇਲ ਜ਼ਿਆਦਾ ਲੱਗੂਗਾ ਤਾਂ ਥੋੜ੍ਹਾ ਤੇਲ ਕੱਢ ਸਕਦੇ ਹੋ ਇਹਦੇ ਵਿੱਚੋਂ। ਪਰ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਹਿਲਾਉਂਦੇ ਹੋਏ ਭੁੰਨ ਲੈਣਾ। ਦਸ ਤੋਂ ਪੰਦਰਾਂ ਮਿੰਟ ਇਹਨੂੰ ਭੁੱਜਣ ਦੇ ਲਈ ਲੱਗਦੇ ਨੇਗੇ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਣੇ ਕਰੇਲੇ ਜਿਹੜੇ ਉਹ ਭੁੱਜ ਚੁੱਕੇ, ਇਹਨਾਂ ਦਾ ਕਲਰ ਹੈ ਜਿਹੜਾ ਕਾਫੀ ਜ਼ਿਆਦਾ ਚੇਂਜ ਹੋ ਗਿਆ। ਇਸ ਤੋਂ ਬਾਅਦ ਜੇ ਆਪਾਂ ਇਹਨੂੰ ਭੁੰਨਾਂਗੇ ਤਾਂ ਫਿਰ ਇਹ ਜਲਣ ਲੱਗ ਜਾਣਗੇ। ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦੇਣੇ। ਦੇਖੋ, ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਾਂਗੇ ਹੁਣ। ਹਾਂਜੀ, ਆਪਾਂ ਜੇ ਇਸ ਸਟੇਜ ਤੇ ਆ ਕੇ ਇਹਦੇ ਵਿੱਚ ਪਿਆਜ਼ ਐਡ ਕਰਾਂਗੇ, ਯਾਨੀ ਕਿ ਕਰੇਲੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਪਿਆਜ਼ ਪਾਵਾਂਗੇ, ਤਾਂ ਇਹਦੇ ਨਾਲ ਕੀ ਹੈ, ਆਪਣੇ ਕਰੇਲੇ ਜਿਹੜੇ ਬਿਲਕੁਲ ਵੀ ਕੌੜੇ ਨਹੀਂ ਬਣਨਗੇ। ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਤੁਹਾਡੀ ਜਿਹੜੀ ਕਰੇਲਿਆਂ ਦੀ ਸਬਜ਼ੀ ਹੈ ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾਉਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਮਿਕਸ ਕਰੀ ਜਾਵਾਂਗੇ ਕਿਉਂਕਿ ਪਿਆਜ਼ ਨੂੰ ਪੱਕਣ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ। ਜੇ ਆਪਾਂ ਪਿਆਜ਼ ਤੇ ਕਰੇਲੇ ਜਿਹੜੇ ਇਕੱਠੇ ਐਡ ਕਰ ਦਿੰਦੇ ਆ ਤਾਂ ਫਿਰ ਆਪਣੇ ਪਿਆਜ਼ ਤਾਂ ਜਲਦੀ ਪੱਕ ਜਾਂਦੇ ਤੇ ਕਰੇਲੇ ਜਿਹੜੇ ਉਹ ਕੱਚੇ ਰਹਿ ਜਾਂਦੇ, ਤਾਂ ਹੀ ਇਹਦੇ ਵਿੱਚ ਕੌੜਾ ਸਵਾਦ ਆਉਂਦਾ। ਇਸ ਲਈ ਕਰੇਲੇ ਨੂੰ ਤੁਸੀਂ ਚੰਗੀ ਤਰ੍ਹਾਂ ਭੁੰਨ ਕੇ ਫਿਰ ਹੀ ਇਹਦੇ ਵਿੱਚ ਪਿਆਜ਼ ਐਡ ਕਰਨੇ ਨੇ। ਤੇ ਹੁਣ ਆਪਾਂ ਚਾਰ ਤੋਂ ਪੰਜ ਇਹਦੇ ਵਿੱਚ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰ ਦਾਂਗੇ। ਤੁਸੀਂ ਇਹਦੇ ਵਿੱਚ ਟਮਾਟਰ ਵੀ ਐਡ ਕਰ ਸਕਦੇ ਹੋ। ਅੱਜ ਸਾਡੇ ਘਰ ਵਿੱਚ ਮੌਕੇ ਤੇ ਜਿਹੜਾ ਟਮਾਟਰ ਨਹੀਂ ਸੀਗਾ, ਇਸ ਲਈ ਇਹਦੇ ਵਿੱਚ ਮੈਂ ਟਮਾਟਰ ਨਹੀਂ ਐਡ ਕੀਤਾ। ਤੁਸੀਂ ਟਮਾਟਰ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਇਹਦਾ ਟੇਸਟ ਜਿਹੜਾ ਉਹ ਵਧੀਆ ਆਊਗਾ। ਹੁਣ ਆਪਾਂ ਪੰਜ ਤੋਂ ਸੱਤ ਮਿੰਟ ਦੇ ਕਰੀਬ ਹੈ ਜਿਹੜੇ ਇਸ ਤਰ੍ਹਾਂ ਪਿਆਜ਼ ਨੂੰ ਭੁੰਨ ਲੈਣਾ ਗਾ, ਫਿਰ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਹਾਂਜੀ, ਦੇਖੋ ਆਪਣੇ ਪਿਆਜ਼ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਡੇਢ ਚਮਚ ਦੇ ਕਰੀਬ ਇਹਦੇ ਵਿੱਚ ਚਿੱਟਾ ਨਮਕ। ਨਮਕ ਮਿਰਚ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋਗੇ। ਆਪਾਂ ਇਹਦੇ ਵਿੱਚ ਬੇਸਿਕ ਹੀ ਮਸਾਲੇ ਜੋ ਆਪਣੇ ਘਰ ਵਿੱਚ ਹੁੰਦੇ ਉਹ ਹੀ ਐਡ ਕਰਾਂਗੇ। ਇੱਕ ਚਮਚ ਹਲਦੀ ਪਾਊਡਰ, ਇੱਕ ਚਮਚ ਗਰਮ ਮਸਾਲਾ, ਇੱਕ ਚਮਚ ਤੋਂ ਥੋੜ੍ਹਾ ਜਿਹਾ ਘੱਟ ਲਾਲ ਮਿਰਚ ਪਾਊਡਰ, ਅੱਧਾ ਚਮਚ ਧਨੀਆ ਪਾਊਡਰ। ਇਹ ਸਾਰੇ ਮਸਾਲੇ ਪਾ ਕੇ ਆਪਾਂ ਮਿਕਸ ਕਰ ਲਾਂਗੇ।
ਹਾਂਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਜਿਹੜੀ ਇਹ ਛੋਟੇ ਕਰੇਲਿਆਂ ਦੀ ਸਬਜ਼ੀ ਬਹੁਤ ਹੀ ਟੇਸਟੀ ਤੇ ਇਸ ਤਰੀਕੇ ਨਾਲ ਬਣਾਓਗੇ ਤਾਂ ਸਬਜ਼ੀ ਜਿਹੜੀ ਟੇਸਟੀ ਬਣੂਗੀ ਤੇ ਕੌੜੀ ਬਿਲਕੁਲ ਵੀ ਨਹੀਂ ਬਣੂਗੀ। ਜੇਕਰ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਤੇ ਨਾਲ ਹੀ ਸਾਡੇ ਚੈਨਲ punjabi swad cooking ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਲਈ ਤੁਹਾਨੂੰ ਮਿਲਦੀਆਂ ਰਹਿਣ। ਜਲਦੀ ਆਪਾਂ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਧੰਨਵਾਦ।